ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ ਨੂੰ ਬੇਨਤੀ ਹੈ, ਧੰਨ ਧੰਨ ਬਾਬਾ ਜੰਗ ਸਿੰਘ ਸਾਹਿਬ, ਜਿਹੜੇ 1982 ਵਿੱਚ ਧਰਮ ਯੁੱਧ ਮੋਰਚੇ ਦੌਰਾਨ ਦਿੱਲੀ ਦੀ ਸੰਗਤ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਗਏ, ਉਹਨਾਂ ਦੇ ਸਾਲਾਨਾ ਯਾਦ, ਸਾਲਾਨਾ ਜੋੜ ਮੇਲਾ ਗੁਰਦੁਆਰਾ ਨਾਨਕਸਰ ਸ਼ਹੀਦੀ ਬੁੰਗਾ ਸ਼ਹੀਦ ਬਾਬਾ ਜੰਗ ਸਿੰਘ ਜੀ, ਲੰਗਰ ਮਾਤਾ ਸਾਹਿਬ ਕੌਰ ਜੀ, ਜੀਟੀ ਰੋਡ ਕਰਨਾਲ ਵਿਖੇ ਧੰਨ ਧੰਨ ਬਾਬਾ ਜੋਗਾ ਸਿੰਘ ਸਾਹਿਬ ਜੀ ਦੀ ਰਹਿਨੁਮਾਈ ਹੇਠ 10 ਔਰ 11 ਅਕਤੂਬਰ ਨੂੰ, 10 ਤੇ 11 ਅਕਤੂਬਰ ਨੂੰ ਬੜੀ ਚੜ੍ਹਦੀ ਕਲਾ ਵਿੱਚ ਇਹ ਸਮਾਗਮ ਮਨਾਏ ਜਾ ਰਹੇ ਨੇ। ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਵਿੱਚ ਪਰਿਵਾਰਾਂ ਸਮੇਤ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। 10 ਤਰੀਕ ਰਾਤ ਦੇ ਦੀਵਾਨ ਸਜਣਗੇ, ਜਿਹਦੇ ਵਿੱਚ ਕੌਮ ਦੇ ਮਹਾਨ ਢਾਡੀ ਰਾਗੀ ਆਪ ਜੀਆਂ ਨੂੰ ਗੁਰੂ ਕਾ ਜਸ ਸੁਣਾ ਕੇ ਨਿਹਾਲ ਕਰਨਗੇ। ਔਰ 11 ਤਰੀਕ ਦਿਨ ਦੇ ਸਮਾਗਮ ਜੋ ਕਿ ਸਵੇਰੇ ਸ਼ੁਰੂ ਹੋਣਗੇ, ਸ਼ਾਮ 4 ਵਜੇ ਤੱਕ ਚੱਲਣਗੇ, ਉਹਦੇ ਵਿੱਚ ਵੀ ਢਾਡੀ ਰਾਗੀ, ਕਥਾਵਾਚਕ, ਸਿੰਘ ਸਾਹਿਬਾਨ ਚੜ੍ਹਦੀ ਕਲਾ ਦੇ ਵਿੱਚ ਇੱਥੇ ਪਹੁੰਚਣਗੇ। ਸੰਤ ਬਾਬਾ ਕਾਲਾ ਸਿੰਘ ਔਰ ਮਹਾਨ ਸਾਰੀ ਸੰਪਰਦਾ ਜਿਹੜੀ ਹੈ, ਉਹ ਮਹਾਂਪੁਰਖ ਪਹੁੰਚਣਗੇ। ਸੋ ਉਹਨਾਂ ਦੇ ਪ੍ਰਵਚਨ ਅਤੇ ਇਤਿਹਾਸ, ਗੁਰੂ ਘਰ ਦੀ ਕਥਾ ਸੁਣਨ ਵਾਸਤੇ ਆਪ ਜੀਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ 10 ਔਰ 11 ਅਕਤੂਬਰ ਨੂੰ Gurudwara Nanaksar Karnal ਬਾਈਪਾਸ ਲੰਗਰ ਮਾਤਾ ਸਾਹਿਬ ਕੌਰ ਜੀ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਦਾਸ ਵੀ ਹਾਜ਼ਰੀ ਭਰਨਗੇ ਔਰ ਤੁਹਾਡੇ ਦਰਸ਼ਨ ਦੀ ਅਭਿਲਾਸ਼ਾ, ਤੁਹਾਡੇ ਦਰਸ਼ਨ ਦੀਦਾਰ ਕਰਨ ਵਾਸਤੇ ਸੰਤ ਬਾਬਾ ਜੋਗਾ ਸਿੰਘ ਸਾਹਿਬ ਵੱਲੋਂ ਇਹ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ। ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।